ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, gurdaspur, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
Gurdaspur ਸਹਿਕਾਰੀ ਜਿਹੜੀ ਖੰਡ ਮਿਲਜ਼ ਲਿਮਟਿਡ ਜਿਹੜੀ ਹੈ, ਉਹਦੇ 'ਚ ਪੰਜ ਹਜ਼ਾਰ ਟੀ ਸੀ ਡੀ ਤੱਕ ਦੀ ਸਮਰੱਥਾ ਦੀ ਰਿਫਾਈਨਡ ਸਲਫਰ ਰਹਿਤ shugar mill ਨਵੀਂ ਤੇ ਕੋ ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਤੇ ਉੱਨੀ ਸੌ ਅੱਸੀ ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ ਉਹ ਪ੍ਰਤੀ ਦਿਨ ਦੀ ਸਮਰੱਥਾ ਸਾਢੇ ਬਾਰਾਂ ਸੌ ਟਨ ਸੀਗੀ। ਸਤਾਸੀ ਦੇ ਵਿੱਚ ਦੋ ਹਜ਼ਾਰ ਟਨ ਪਰ ਡੇ ਪਰ ਡੇ ਹੋ ਗਈ ਸੀਗੀ। ਤੇ ਇਸ ਵਕਤ ਇਸ ਮਿਲ ਦੇ ਵਿੱਚ ਇੱਕ ਸੀਜ਼ਨ ਦੀ ਪੱਚੀ ਲੱਖ ਕੁਇੰਟਲ ਗੰਨੇ ਦੀ ਜਿਹੜੀ ਪੜਾਈ ਕੀਤੀ ਜਾ ਸਕਦੀ ਹੈ। ਤੇ ਹੁਣ ਦੋ ਹਜ਼ਾਰ ਟੀ ਟੀ ਸੀ ਡੀ ਤੋਂ ਵਧਾ ਕੇ ਪੰਜ ਹਜ਼ਾਰ ਟੀ ਸੀ ਡੀ ਤੱਕ ਸਰਕਾਰ ਨੇ ਕੀਤੀ ਹੈ। ਤੇ ਇਹਦੇ ਨਾਲ ਜਿਹੜਾ ਇਸ ਵਕਤ ਅਠਾਈ ਸੌ ਪੰਜਾਹ, ਸਾਢੇ ਅਠਾਈ ਸੌ ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ, ਪਰ ਇਹ ਪ੍ਰੋਜੈਕਟ ਦੇ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ ਸੱਤ ਹਜ਼ਾਰ ਪੱਚੀ ਹੋਈ, ਲਗਭਗ ਤਿੰਨ ਗੁਣਾ ਕਿਸਾਨਾਂ ਦੀ ਗਿਣਤੀ ਵੱਧ ਜੂਗੀ। ਦੂਰ ਦੁਰਾਡੇ ਵਾਲੀਆਂ ਪ੍ਰਾਈਵੇਟ ਮਿੱਲਾਂ 'ਚ ਜਾਣ ਦੀ ਲੋੜ ਨਹੀਂ ਰਹਿਣੀ, ਉਹਦੇ ਨਾਲ ਟਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ, ਬਾਕੀ ਹੋਰ ਸਮੇਂ ਦੀ ਬਚਤ ਹੋਊਗੀ। ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਿਟੀ ਦੇ ਜਿਹੜਾ ਜਿਹੜੀ ਖੰਡ ਅੱਜ ਤੁਸੀਂ ਇਹ ਸਲਫਰ ਰਹਿਤ ਜਿਹੜੀ ਲੋਕ ਅਰਪਿਤ ਕੀਤੀ ਹੈ, ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ ਸੌ ਤੋਂ ਡੇਢ ਸੌ ਰੁਪਈਆ ਜ਼ਿਆਦਾ ਰੇਟ ਹੈ। ਅੱਜ ਇਹ ਵੀ ਫੈਸਲਾ ਕਰ ਲਿਆ ਗਿਆ, ਚਾਰ ਸੌ ਸੋਲਾਂ ਰੁਪਈਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ, ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ, ਸਾਰੇ ਦੇਸ਼ ਤੋਂ ਵੱਧ ਹੈ। ਪਹਿਲਾਂ ਵੀ ਵੱਧ ਸੀ, ਹਰਿਆਣੇ ਤੋਂ ਵੀ ਵੱਧ ਹੈ, ਕਿਉਂਕਿ ਆਮ ਤੌਰ 'ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ। ਤੋਂ ਚਾਰ ਸੌ ਸੋਲਾਂ ਰੁਪਈਏ ਦਾ ਭਾਅ ਜਿਹੜਾ ਉਹ ਫਿਕਸ ਕੀਤਾ ਗਿਆ। ਤੇ ਬਸ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਮਿੱਲਾਂ ਜਿਹੜੀਆਂ ਨੇ ਚੱਲ ਪੈਣਗੀਆਂ। ਦੇਖੋ ਜੀ, ਜਿਨ੍ਹਾਂ ਨੁਕਸ ਕੱਢਣਾ ਉਹ ਤਾਂ ਕੱਢਣੇ ਕੱਢਣਾ, ਉਹਨਾਂ ਨੇ ਤਾਂ ਉਹ ਤਾਂ ਇਸੇ ਕੰਮ ਤੇ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ, ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ। ਜਦੋਂ ਅਸੀਂ ਕਹਿਤਾ ਕਿ ਜਿਹਦਾ ਖੇਤ ਉਹਦੀ ਰੇਤ, ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ, ਜਦ ਕਿ ਹਾਈ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚੁਕਾਓ, ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ। ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ। ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ, ਤੁਹਾਡੇ ਕੈਮਰੇ 'ਚ ਫੋਟੋ ਪਈਆਂ ਹੋਣੀਆਂ ਹਨਾ, ਉਹ ਉਹ ਆ ਜਾਂਦੇ ਸੀ, ਆ ਕੇ ਪਜਾਮੇ ਟੰਗ ਕੇ ਹੜ੍ਹਾਂ 'ਚ ਦੇਖ ਕੇ ਉਹ 'ਚ ਬਾਅਦ 'ਚ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ, ਪਤਾ ਨਹੀਂ ਕੀ ਦੱਸਿਆ। ਹਜੇ ਤੱਕ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਜਿੰਨੇ ਵੀ ਲੀਡਰ ਨੇ, ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ ਓਰੀਜਨਲ ਨੇ, ਆਰਗੈਨਿਕ ਨੇ ਬੀਜੇਪੀ ਦੇ, ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ ਹੈ ਨਾ, ਤੇ ਜਿੰਨੇ ਵੀ ਜਾਖੜ ਸਾਹਿਬ ਵੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ, ਉਹੀ ਦਵਾ ਦਿਓ ਜੀ ਤੁਸੀਂ, ਬਾਕੀ ਬਾਅਦ 'ਚ ਦੇਖ ਲਾਂਗੇ।
ਜਿਸ ਉਹਨਾਂ ਦਾ ਕਹਿਣਾ ਜੀ ਮਾਈਨਿੰਗ ਬੰਦੇ ਮਿੱਟੀ ਕੱਢਣ ਦੇ ਥਾਂ ਤੇ ਮਾਈਨਿੰਗ ਹੋ ਰਹੀ ਹੈ ਲੀਗਲ ਦਰਿਆ 'ਚ, ਦਰਿਆ ਰੇਤ ਕੱਢੀ ਜਾ ਰਹੀ ਆ।
ਦਰਿਆ ਪੁੱਟੇ ਜਾ ਰਹੇ ਨੇ ਜੀ।
ਅਸ਼ਵਨੀ ਸ਼ਰਮਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ, ਕੋਈ ਹੋਰ ਗੱਲ ਕਰੋ, ਵਧੀਆ ਗੱਲ। ਪਹਿਲਾਂ ਮੈਨੂੰ ਦੱਸੋ, ਅਸ਼ਵਨੀ ਸ਼ਰਮਾ ਜੀ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ ਬਾਰਾਂ ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ, ਪ੍ਰੈਸ ਕਾਨਫਰੰਸਾਂ ਕਿੰਨੀ ਕੀਤੀਆਂ ਨੇ? ਹੈ ਜੀ?
ਕਰਦੇ ਜੀ।
ਫਿਰ ਮੈਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਓਨਾ ਚਿਰ ਇੱਥੇ ਬੋਲ ਕੇ ਜਾਊਂਗਾ। ਅਸ਼ਵਨੀ ਸ਼ਰਮਾ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਦਤ ਪਾਓ, ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਉੱਥੇ?
ਸਰ, gurdaspur ਜਲੰਧਰ ਜਿਹੜੀ ਘਟਨਾ ਵਾਪਰੀ ਹੈਗੀ, ਮੰਦਭਾਗੀ ਘਟਨਾ ਵਾਪਰੀ ਜਲੰਧਰ ਵਿੱਚ, ਉੱਤੇ ਕੀ ਕਹੋਗੇ?
ਦੇਖੋ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ, ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਮਨੁੱਖੀ ਘਿਨਾਉਣੇ ਜੁਰਮਾਂ ਲਈ। ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੇ, ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰ ਸਕਦੇ। ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਏ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ, ਬਾਅਦ 'ਚ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ। ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਅਸੀਂ ਰੱਖਣੇ, ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ, ਭੱਤਾ ਵੀ ਦੇਵਾਂਗੇ ਬਾਰਡਰ ਏਰੀਏ ਦੇ ਅਲਾਉਂਸ ਦਾ, ਪਰ ਤੁਹਾਨੂੰ ਦੋ ਸਾਲ ਘੱਟੋ ਘੱਟ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਊ, ਚਾਹੇ ਟੀਚਰ ਚਾਹੇ ਉਹ ਡਾਕਟਰ, ਖਾਸ ਤੌਰ ਤੇ ਸਿਹਤ ਸੇਵਾਵਾਂ ਜਾਂ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਹ ਉਹਨਾਂ ਦੇ ਮਾਮਲੇ 'ਚ ਉਹਨਾਂ ਦੀ ਮਰਜ਼ੀ ਹੈ। ਹੁਣ ਅਸੀਂ ਐਂ ਧੱਕੇ ਨਾਲ ਤਾਂ ਲਿਆ ਨਹੀਂ ਸਕਦੇ, ਪਰ ਅਸੀਂ ਸਾਰਿਆਂ ਨੂੰ ਬੁਲਾਇਆ ਸੀਗਾ। ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕਿ ਆਉਣ ਜਾਂ ਨਾ ਆਉਣ, ਜਾਂ ਉਹਨਾਂ ਦੀ ਸ਼ਰਧਾ ਕਿੰਨੀ ਕੁ ਹੈ ਉਸ ਉਸ ਪ੍ਰਤੀ, ਜਾਂ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀ ਕੁ ਸ਼ਰਧਾ ਹੈ, ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ ਜਿਹੜਾ ਕਿ ਮਤਲਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ। ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਛੱਡੀ ਔਰ ਹਜੇ ਵੀ ਉੱਥੇ ਜਿਹੜੇ ਪ੍ਰੋਗਰਾਮ ਜਾਰੀ ਨੇ ਹਜੇ ਚੱਲਦੇ ਰਹਿਣਗੇ, ਚਾਹੇ ਉਹ ਲਾਈਟ ਐਂਡ ਸਾਊਂਡ ਹੈ, ਚਾਹੇ ਉਹ ਵਿਧਾਨ ਸਭਾ 'ਚ ਮੌਕ ਸੈਸ਼ਨ ਹੋ ਰਿਹਾ ਸਟੂਡੈਂਟਸ ਦਾ, ਤੇ ਨਾਲ ਨਾਲ ਟੈਂਟ ਸਿਟੀ ਵੀ ਉੱਥੇ ਹੀ ਰਹਿਣਗੇ। ਤੇ ਜਦੋਂ ਵੀ ਜਿੰਨੀ ਵੀ ਸ਼ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ ਉਹ ਜਾ ਕੇ ਉੱਥੇ ਦਰਸ਼ਨ ਕਰ ਸਕਦੀ ਹੈ।
ਮਾਨ ਸਾਹਿਬ, ਅੱਜ ਛੱਬੀ
ਬਹੁਤ ਬਹੁਤ ਧੰਨਵਾਦ।